ਦੇਖੋ, ਅੱਜ ਜਿਹੜਾ ਮੇਰਾ ਆਉਣ ਦਾ ਮਕਸਦ ਸੀ, ਮੈਂ ਇਹਨਾਂ ਆਪਰੇਟਰਾਂ ਨਾਲ ਜੋ ਇਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਮੈਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਮਿਲਿਆ ਸੀਗਾ। ਇਹਨਾਂ ਨੇ ਪਹਿਲਾਂ ਹੀ ਖਦਸ਼ਾ ਜ਼ਾਹਰ ਕੀਤਾ ਸੀ ਵੀ ਇਦਾਂ ਹੋ ਸਕਦਾ, ਲੇਕਿਨ ਪਰ ਉਹ ਆਲਰੇਡੀ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਜਿਹੜੀ ਜ਼ਮੀਨ ਆ, ਉਹ ਤੁਹਾਨੂੰ ਪਤਾ ਵੀ ਸਾਰਿਆਂ ਨੇ ਤੁਸੀਂ ਮਾਲਟ ਕਾਰਡ ਦਾ ਉਹ ਦੇਖਿਆ ਵੀ ਰਿਕਾਰਡ ਵੀ ਉਹਦੇ ਵਿੱਚ ਪੈਂਹਠ ਸੌ ਰੁਪਏ ਵਿੱਚ ਕਰੋੜਾਂ ਰੁਪਏ ਦੀ ਜ਼ਮੀਨ ਆ ਜਿਹੜੀ ਸਾਲਾਨਾ ਉਹਨਾਂ ਨੇ ਲੀਜ਼ ਤੇ ਦਿੱਤੀ ਹੈ, ਜਿਹੜਾ ਟਰੱਕ ਆਪਰੇਟਰਾਂ ਦੇ ਨਾਲ ਇੱਥੋਂ ਦੇ ਲੋਕਾਂ ਨਾਲ ਵੱਡਾ ਧੋਖਾ, ਵੱਡੀ ਮੈਨੇਜਮੈਂਟ ਹੋਈ ਉਹਦੇ ਵਿੱਚ। ਜਿਹੜੀ ਯੂਨੀਅਨ ਦੇ ਪ੍ਰਧਾਨ ਦੀ ਚੋਣ ਆ, ਇਹ ਤਾਂ ਮੈਂ ਪਹਿਲਾਂ ਆਪਣੀ ਸਪੀਚ ਦੌਰਾਨ ਵੀ ਬੋਲਿਆ ਵੀ ਮੇਰੀ ਕਦੇ ਵੀ ਟਰੱਕ ਯੂਨੀਅਨ ਦੇ ਪ੍ਰਧਾਨ ਥੋਪਣ ਦੇ ਵਿੱਚ ਕੋਈ ਮੇਰੀ ਦਖਲਅੰਦਾਜ਼ੀ ਨਹੀਂ ਹੋਊ, ਚਾਹੇ ਅੱਜ ਚਾਹੇ ਸਰਕਾਰ ਬਣਨ ਤੇ। ਜਿਹਨੂੰ ਵੀ ਟਰੱਕ ਆਪਰੇਟਰ ਸਰਬਸੰਮਤੀ ਨਾਲ ਚੁਣਨਗੇ ਉਹਦੇ ਮੈਂ ਨਾਲ ਖੜੂੰਗਾ, ਉਹਨੂੰ ਨਾਲ ਲੈ ਕੇ ਜਿਹੜੀਆਂ ਟਰੱਕ ਆਪਰੇਟਰ ਦੀਆਂ ਸਮੱਸਿਆਵਾਂ ਨੇ ਜੋ ਉਹਨਾਂ ਦੀਆਂ, ਉਹਨੂੰ ਹੱਲ ਕਰਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਜਿਹੜਾ ਇਹਨਾਂ ਨੂੰ ਸਰਦਾਰ ਸੁਖਪਾਲ ਸਿੰਘ ਪਾਲਾ ਜੀ ਜਿਹੜੇ ਟਰੱਕ ਆਪਰੇਟਰ ਨੇ, ਤੁਹਾਡੇ ਸਾਹਮਣੇ ਹੀ ਸਾਰਿਆਂ ਨੇ ਸਰਬਸੰਮਤੀ ਨੂੰ ਪ੍ਰਧਾਨ ਚੁਣਿਆ। ਇਹ ਟਰੱਕ ਆਪਰੇਟਰਾਂ ਦਾ ਫੈਸਲਾ ਹੈ, ਸਰਬਸੰਮਤੀ ਨਾਲ ਲਿਆ ਗਿਆ ਫੈਸਲਾ ਉਹਨਾਂ ਦਾ। ਤੇ ਮੈਂ ਇਹਨਾਂ ਨੂੰ ਭਰੋਸਾ ਦਿਵਾਉਣ ਵਾਸਤੇ ਆਇਆ ਵੀ ਤੁਹਾਡੀ ਕੋਈ ਵੀ ਸਮੱਸਿਆ ਹੋਈ, ਜਿੱਥੋਂ ਤੱਕ ਵੀ ਮੈਂ ਤੁਹਾਡੇ ਮੇਰੀ ਪਹੁੰਚ ਬਣੀ, ਮੈਂ ਤੁਹਾਡੇ ਲਈ, ਤੁਹਾਡੀਆਂ ਸਮੱਸਿਆਵਾਂ ਲਈ, ਤੁਹਾਡੇ ਹਿੱਤਾਂ ਦੇ ਲਈ ਮੈਂ ਲੜੂੰਗਾ। ਤੇ ਜੋ ਵੀ ਜੇ ਇਹਨਾਂ ਦੀ ਜ਼ਮੀਨ ਹੈ ਜਿਹੜੀ ਕੌਡੀਆਂ ਦੇ ਭਾਅ ਦਿੱਤੀ ਆ, ਉਦੋਂ ਅਸੀਂ ਇੱਕ ਇੰਚ ਵੀ ਜ਼ਮੀਨ ਆ ਜਿਹੜੀ ਉਹਨੂੰ ਕਿਸੇ ਨੂੰ ਉਸ 'ਤੇ ਕਾਬਜ਼ ਨਹੀਂ ਹੋਣ ਦਿਆਂਗੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਆਗੂ ਲੀਡ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਜਿਹੜਾ ਗਰੀਬ ਆਪਰੇਟਰਾਂ ਦੀ ਜਿਹੜੀ ਪਾਈ ਪਾਈ ਜੋੜ ਕੇ ਲਈ ਜ਼ਮੀਨ ਆ, ਉਹਨੂੰ ਇੱਦਾਂ ਨਾ ਹੜੱਪਣ, ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਉਹ ਲੀਜ਼ ਆ ਉਹਨੂੰ ਕੈਂਸਲ ਕਰਵਾਉਣ। ਦੂਸਰਾ ਜਿਹੜਾ ਇਹਨਾਂ ਦੀਆਂ ਸਮੱਸਿਆਵਾਂ ਕੀ ਆ, ਜਿਵੇਂ ਇਹਨਾਂ ਨੂੰ ਜਿਹੜਾ ਕਿਰਾਇਆ ਜੋ ਮਿੱਥਿਆ ਜਾਂਦਾ ਸਰਕਾਰ ਬਣੇ ਉਹ ਤੋਂ ਬਹੁਤ ਘੱਟ ਰੇਟ 'ਤੇ ਕੰਮ ਕਰਵਾਇਆ ਜਾਂਦਾ, ਕਿਉਂਕਿ ਪਿੱਛੇ ਯੂਨੀਅਨਾਂ ਭੰਗ ਹੋ ਗਈਆਂ ਸੀ। ਜਿਹੜੇ ਕੁਝ ਆਪਰੇਟਰ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਅਸੀਂ ਸਿਆਸੀ ਤੌਰ 'ਤੇ ਇੱਥੇ ਬਿਠਾ ਦਿੰਦੇ ਹਾਂ, ਕਬਜ਼ਾ ਕਰਵਾ ਦਿੰਦੇ ਹਾਂ ਜਿਨ੍ਹਾਂ ਦਾ, ਉਹ ਆਪਣੀਆਂ ਟਰਾਂਸਪੋਰਟਾਂ ਬਣਾ ਲੈਂਦੇ ਆ, ਜਾਂ ਜਿਹੜੇ ਐਫ ਸੀ ਦੇ ਠੇਕੇਦਾਰ ਵਗੈਰਾ ਹੁੰਦੇ ਉਹਨਾਂ ਨਾਲ ਮਿਲ ਜਾਂਦੇ ਨੇ। ਤੇ ਜਿੱਥੇ ਮੰਨ ਲਓ ਪੈਂਤੀ ਸੌ ਰੁਪਈਆ ਚੱਕਰ ਦਾ ਕਿਰਾਇਆ, ਤਾਂ ਇਹਨਾਂ ਨੂੰ ਬਾਈ ਸੌ, ਦੋ ਹਜ਼ਾਰ ਜਾਂ ਪੱਚੀ ਸੌ ਇਹਦੇ ਨਾਲ ਸ਼ੋਸ਼ਣ ਕੀਤਾ ਜਾਂਦਾ। ਇੱਕ ਬੰਦਾ ਸਾਰਾ ਦਿਨ ਟਰੱਕ 'ਤੇ ਗਰਮੀ 'ਚ ਬੈਠ ਕੇ ਉਹਦਾ ਡੀਜ਼ਲ ਵੀ ਮੱਚਦਾ, ਉਹਦੀ ਦਿਹਾੜੀ ਵੀ, ਉਹਦਾ ਟਾਇਰ ਵੀ ਘਸ ਦੇਣਾ, ਗੱਡੀ ਦਾ ਬੀਮਾ ਵੀ ਕਰਾਉਣਾ, ਤਾਂ ਦੋ ਹਜ਼ਾਰ ਜਾਂ ਬਾਈ ਸੌ ਰੁਪਏ ਵਿੱਚ ਕਿਵੇਂ ਗੁਜ਼ਾਰਾ ਕਰ ਸਕਦਾ, ਜਦ ਕਿ ਠੇਕੇਦਾਰ ਸਰਕਾਰ ਤੋਂ ਪੈਂਤੀ ਸੌ ਰੁਪਏ ਲੈਂਦਾ। ਤਾਂ ਜੇਕਰ ਸਰਕਾਰ ਜਾਂ ਕੋਈ ਹੋਰ ਮਹਿਕਮਾ ਇਹ ਸਮਝਦਾ ਵੀ ਠੀਕ ਆ ਵੀ ਬਾਈ ਸੌ ਜਾਂ ਪੱਚੀ ਸੌ ਟਰੱਕ ਪਿੱਟ ਦਾ ਗੁਜ਼ਾਰਾ ਹੁੰਦਾ, ਤਾਂ ਫਿਰ ਉਹ ਠੇਕੇਦਾਰ ਨੂੰ ਵਿੱਚ ਕਿਉਂ ਪਾਉਂਦੇ ਨੇ? ਫਿਰ ਹਜ਼ਾਰ ਰੁਪਇਆ ਜਾਂ ਬਾਰਾਂ ਸੌ ਰੁਪਏ ਚੱਕਰ ਦਾ ਸਰਕਾਰ ਨੂੰ ਚੂਨਾ ਕਿਉਂ ਲਾਉਂਦੇ ਨੇ? ਫਿਰ ਉਹ ਸਿੱਧਾ ਹੀ ਇਹਨਾਂ ਨੂੰ ਦੇ ਦੇਣ। ਮੈਂ ਸਮਝ ਚਾਹੁੰਦਾ ਵੀ ਇਹਨਾਂ ਦਾ ਕੋਈ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਮੈਂ ਮਿਲ ਕੇ ਵੀ ਕਹੂੰਗਾ ਜਦੋਂ ਮੈਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਮਿਲਿਆ, ਵੀ ਇਹਨਾਂ ਗਰੀਬ ਆਪਰੇਟਰਾਂ ਦਾ ਕੋਈ ਹੱਲ ਕਰੋ।
ਯੂਨੀਅਨਾਂ ਤੋੜਤੀਆਂ, ਮੇਰੀ ਗੱਲ ਪੂਰੀ ਹੋਣ ਤੇ, ਯੂਨੀਅਨ ਤੋੜਤੀਆਂ, ਕੋਈ ਸੁਸਾਇਟੀ ਬਣਾ ਕੇ ਇੱਕ ਸਮੂਹ ਦੀ, ਜਿਵੇਂ ਹਿਮਾਚਲ ਦੇ ਵਿੱਚ ਕੀ ਹੈ, ਉੱਥੇ ਜਿਹੜੇ ਉਸ ਇਲਾਕੇ ਦੇ ਲੋਕ ਹੈ, ਇੱਥੇ ਇੰਡਸਟਰੀ ਲੱਗਦੀ ਹੈ, ਉਹਨਾਂ ਦੀ ਇੱਕ ਸੁਸਾਇਟੀ ਬਣਾ ਦਿੱਤੀ ਜਾਂਦੀ ਹੈ। ਕੋਈ ਸੁਸਾਇਟੀ 'ਚ ਨਵਾਂ ਮੈਂਬਰ ਆਉਣਾ, ਉਹਦੀ ਇੱਕ ਬਕਾਇਦਾ ਸਿਕਿਉਰਿਟੀ ਰੱਖੀ, ਜਿਵੇਂ ਅਸੀਂ ਪਹਿਲਾਂ ਸਾਡੇ ਵੀ ਟਰੱਕ ਯੂਨੀਅਨ ਵਿੱਚ ਸਿਕਿਉਰਿਟੀ ਰੱਖੀ ਹੋਈ ਸੀ, ਉਹ ਉੱਥੇ ਉਹੀ ਬੰਦੇ ਕੰਮ ਕਰਦੇ ਆ। ਤਾਂ ਜਿਹੜਾ ਮੈਂ ਚਾਹੁੰਦਾ ਵੀ ਇੱਥੇ ਜੋ ਵੀ ਕੰਮ ਮਿਲੇ, ਉਸ ਜਿਹੜੇ ਉਹਦੀ ਜੁਰੀਡਿਕਸ਼ਨ ਯੂਨੀਅਨ ਦੀ, ਉੱਥੋਂ ਦੇ ਆਪਰੇਟਰਾਂ ਨੂੰ ਉਸ ਦੀ ਪਹਿਲ ਹੋਵੇ। ਜੇਕਰ ਉਹ ਕੰਮ 'ਚ ਉਹ ਗੱਡੀਆਂ ਨਹੀਂ, ਮਤਲਬ ਕਈ ਵਾਰ ਕੰਮ ਜ਼ਿਆਦਾ ਹੁੰਦਾ, ਦੇ ਸਕਦੇ, ਤਾਂ ਫਿਰ ਜਿਹੜੀ ਸੈਕਿੰਡ ਆਪਸ਼ਨ ਹੋਣੀ ਚਾਹੀਦੀ ਹੈ, ਨਹੀਂ ਤਾਂ ਜਿਹੜੀ ਪਹਿਲ ਹੈ ਇੱਥੋਂ ਦੇ ਆਪਰੇਟਰ ਹੋਣੀ ਚਾਹੀਦੀ, ਤਾਂ ਕਿ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਰੁਜ਼ਗਾਰ ਦੇਣਾ, ਤੇ ਅਸੀਂ ਇਹਨਾਂ ਗਰੀਬ ਆਪਰੇਟਰਾਂ ਨੂੰ ਜਿਹੜਾ ਨੂੰ ਜੇ ਪੈਰਾਂ ਸਿਰ ਖੜ੍ਹੇ ਕਰਨਾ ਚਾਹੁੰਦੇ ਆ, ਜਿਹਨੇ ਜਿਹੜੇ ਆਪਣੀ ਜਿਹਨੇ ਉਮਰਾਂ ਲੰਘਾਤੀਆਂ ਇਸ ਕਿੱਤੇ ਦੇ ਵਿੱਚ, ਅੱਜ ਇਹ ਕੋਈ ਹੋਰ ਕੰਮ ਵੀ ਕਰ ਕਰ ਨਹੀਂ ਸਕਦੇ, ਇਹਨਾਂ ਨੂੰ ਇਹਦੇ ਇਹਨਾਂ ਦਾ ਇਸ ਕਿੱਤੇ ਦੇ ਨਾਲ ਲਗਾਅ ਹੈ, ਤਾਂ ਜੇ ਅਸੀਂ ਇਹਨਾਂ ਨੂੰ ਰੋਟੀ ਖਾਂਦੇ ਰਹਿਣ ਦੇਣਾ, ਇਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨਾ, ਤੁਹਾਨੂੰ ਇਹਨਾਂ ਦੀ ਬਾਂਹ ਫੜਨੀ ਪੈਣੀ।
ਐਮਐਲਏ ਸਾਹਿਬ, ਕੱਲਾ ਧੱਕਾ ਹੋ ਰਿਹਾ ਕੱਲਾ ਬਰਨਾਲਾ ਸ਼ਹਿਰ 'ਚ ਨਹੀਂ, ਪੂਰੇ ਜ਼ਿਲ੍ਹੇ ਵਿੱਚ ਟਰੱਕ ਯੂਨੀਅਨ ਹੁੰਦਾ। ਅੱਜ ਪਹਿਲ ਬਰਨਾਲੇ ਤੋਂ ਹੋਈ ਹੈ, ਅਗਲੇ ਵੀ ਕਿਤੇ ਹੋਰ ਹੋਊਗੀ?
ਦੇਖੋ, ਮੇਰੀ ਇੱਛਾ ਨਹੀਂ ਹੁੰਦੀ।
ਪੰਜਾਬ 'ਚ ਹੀ ਹੋਈ ਹੈ ਜੀ।
ਦੇਖੋ, ਅੱਜ ਮੈਨੂੰ ਐਮਐਲਏ ਬਣੇ ਨੂੰ ਸੱਤ ਅੱਠ ਮਹੀਨੇ ਹੋ ਗਏ, ਮੈਂ ਸਿਰਫ ਆਪਣੀ ਇਲੈਕਸ਼ਨ ਵੇਲੇ ਇੱਥੇ ਇਹਨਾਂ ਨੂੰ ਬੇਨਤੀ ਕਰਨ ਜ਼ਰੂਰ ਆਇਆ ਸੀਗਾ, ਤੇ ਮੈਂ ਹੁਣ ਮੇਰਾ ਹੁੰਦਾ ਜਿੱਥੇ ਮੈਂ ਜਿੱਥੇ ਕੋਈ ਮੇਰੇ ਕੋਲੇ ਆਵੇ ਚੱਲ ਕੇ, ਜੇ ਕਿਸੇ ਹੋਰ ਯੂਨੀਅਨ ਦੀ ਕੋਈ ਸਾਡੇ ਕੋਲ ਸਮੱਸਿਆ ਹੋਊ ਤਾਂ ਅਸੀਂ ਉੱਥੇ ਵੀ ਜਾਵਾਂਗੇ ਉਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ। ਇੱਥੋਂ ਦੀ ਸਮੱਸਿਆ ਸੀ ਤਾਂ ਮੈਂ ਇੱਥੇ ਇਹਨਾਂ ਦੇ ਨਾਲ ਇਹਨਾਂ ਨਾਲ ਨਾਲ ਖੜ੍ਹਾ, ਤੇ ਅੱਗੇ ਵੀ ਮੈਂ ਇਹਨਾਂ ਨੂੰ ਭਰੋਸਾ ਦਵਾਇਆ, ਜੋ ਮਰਜ਼ੀ ਹੋ ਜੇ ਐਂ ਡਟ ਕੇ ਨਾਲ ਖੜੂੰਗਾ ਇਹਨਾਂ ਦੇ, ਇਹਨਾਂ ਦੀ ਹਿੱਤਾਂ ਨਾਲ ਬਿਲਕੁਲ ਖਿਲਵਾੜ ਨਹੀਂ ਹੋਣ ਦੇਊਂਗਾ, ਤੇ ਕੋਸ਼ਿਸ਼ ਕਰੂੰਗਾ ਵੀ ਜਿਹੜੀ ਸਰਕਾਰ ਨੂੰ ਮਿਲ ਕੇ, ਚਾਹੇ ਸਾਡੀ ਸਰਕਾਰ ਨਹੀਂ, ਸਰਕਾਰ ਦੇ ਨੁਮਾਇੰਦੇ ਨੂੰ ਮਿਲ ਕੇ ਜਿਹੜੀਆਂ ਇਹਨਾਂ ਦੀਆਂ ਭਾਅ ਵਾਲੀਆਂ ਜਾਂ ਇਹਨਾਂ ਨੂੰ ਕੰਮ ਦਿਵਾਉਣ ਦੀਆਂ ਸਮੱਸਿਆਵਾਂ ਉਹਦਾ ਹੱਲ ਕਰਾਵਾਂ, ਤੇ ਜਿਹੜੀ ਆ ਲੀਜ਼ ਹੈ ਇਹ ਵੀ ਜਲਦੀ ਅਸੀਂ ਇਹਨੂੰ ਲਿਖ ਕੇ ਜਿਹੜਾ ਇਹਦੀ ਇਤਰਾਜ਼ ਲਾ ਕੇ ਇਹਨੂੰ ਕੈਂਸਲ ਕਰਾ ਕਰਾਵਾਂਗੇ। ਤੇ ਜਿੱਥੇ ਤੱਕ ਵੀ ਜਾਣਾ ਪਿਆ, ਮੈਂ ਇਹਨਾਂ ਦੀ ਆਪਰੇਟਰਾਂ ਦੀ ਲੜਾਈ, ਚਾਹੇ ਇਹਨਾਂ ਨੂੰ ਚਾਹੇ ਉਹ ਕਾਨੂੰਨੀ ਹੋਵੇ, ਚਾਹੇ ਸੜਕ 'ਤੇ ਬੈਠ ਕੇ ਲੜਨ ਵਾਲੀ ਲੜਾਈ ਹੋਵੇ, ਮੈਂ ਡਟ ਕੇ ਲੜੂੰਗਾ ਲੜਾਈ ਇਹਨਾਂ ਦੀ।
ਸਰ, ਜਿਸ ਤਰ੍ਹਾਂ ਕਿਹਾ ਵੀ ਐਸਾ ਭ੍ਰਿਸ਼ਟਾਚਾਰ ਜਿਹੜਾ ਹੈਗਾ ਟਰੱਕ ਯੂਨੀਅਨ ਦੇ ਵਿੱਚ ਬਹੁਤ ਹੋ ਰਿਹਾ, ਇਸ ਦੇ ਪਿੱਛੇ ਤੁਹਾਨੂੰ ਕਿਹਦਾ ਹੱਥ ਲੱਗ ਰਿਹਾ ਵੀ ਕਿ- ਕਿਹਦੇ?
ਦੇਖੋ, ਭ੍ਰਿਸ਼ਟਾਚਾਰ ਤਾਂ ਜਿਹੜੇ ਅਸੀਂ ਬਹਾਵਾਂਗੇ, ਕਰ ਕੋਈ ਵੀ ਰਿਹਾ, ਮੈਂ ਸਿੱਧਾ ਕਿਸੇ ਨੂੰ ਐਲੀਗੇਟ ਨਹੀਂ ਕਰਦਾ, ਪਰ ਜਦੋਂ ਅਸੀਂ ਰੌਲਾ ਪੈਣ ਤੋਂ ਬਾਵਜੂਦ ਤੁਹਾਨੂੰ ਚਾਰ ਆਪਰੇਟਰ ਜਾ ਕੇ ਕਹਿਣ, ਦਸ ਆਪਰੇਟਰ ਜਾ ਕੇ ਤੁਹਾਨੂੰ ਦੱਸਣ ਵੀ ਸਮੱਸਿਆ ਸਾਡੀ ਆ, ਸਾਡੀ ਇੱਦਾਂ ਲੁੱਟ ਹੁੰਦੀ ਹੈ, ਜੇਕਰ ਅਸੀਂ ਫਿਰ ਵੀ ਅੱਖਾਂ ਬੰਦ ਕਰਕੇ ਬੈਠੇ ਹਾਂ ਤਾਂ ਫਿਰ ਤਾਂ ਉਂਗਲ ਸਾਡੇ ਬਣੀ ਉੱਠੂਗੀ ਵੀ ਤੁਸੀਂ ਸਾਡੀ ਲੁੱਟ ਕਰਵਾ ਰਹੇ ਹੋ।
ਸਰ, ਜਿਸ ਤਰ੍ਹਾਂ ਕੱਲ ਗੁਰਦੀਪ ਸਿੰਘ ਬਾਠ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਸਿੱਧਾ ਤੌਰ ਤੇ ਜਿਹੜਾ ਹੈਗਾ ਸੱਤਾਧਾਰੀ ਧਿਰ ਤੇ ਜਿਹੜੇ ਹੈਗੇ ਨਿਸ਼ਾਨੇ ਸਾਧੇ ਆ।
ਤੇ
ਉਹਨਾਂ ਨੇ ਕਿਹਾ ਵੀ ਸੱਤਾਧਾਰੀ ਧਿਰ ਦੇ ਜਿਹੜੇ ਹੈਗੇ ਆਗੂ ਹੈ ਇਸ ਚੀਜ਼ ਲਈ ਮਤਲਬ ਜ਼ਿੰਮੇਵਾਰ ਹੈ, ਉਹ ਚੀਜ਼ ਹੈ ਉਸ ਬਾਰੇ ਕੀ ਕਹਿਣਾ?
ਨਹੀਂ, ਮੈਂ ਬਿਲਕੁਲ ਤੁਹਾਨੂੰ ਮੈਂ ਵੀ ਤਾਂ ਉਹੀ ਗੱਲ ਕਹੀ ਹੈ ਨਾ ਵੀ ਜਦੋਂ ਰੌਲਾ ਪੈ ਰਿਹਾ, ਜਿਹੜਾ ਬੰਦਾ ਉਸ ਹਲਕੇ ਨੂੰ ਲੀਡ ਕਰਦਾ, ਖਾਸ ਕਰ ਚਲੋ ਮੈਂ ਐਮਐਲਏ, ਮੈਨੂੰ ਪਤਾ ਲੱਗਾ ਮੈਂ ਇੱਥੇ ਆਇਆ, ਜੇ ਉਹ ਪਾਰਟੀ ਦੇ ਉਹ ਰੂਲਿੰਗ ਪਾਰਟੀ ਹੈ, ਜਿਹੜੇ ਉਹਨਾਂ ਦੇ ਨੁਮਾਇੰਦੇ ਹੈ, ਜਦੋਂ ਉਹਨਾਂ ਕੋਲੇ ਇੱਕ ਆਪਰੇਟਰ ਦਾ ਸਮੂਹ ਇਕੱਠਾ ਹੋ ਕੇ ਗਿਆ ਸੀ ਤਾਂ ਉਹਨਾਂ ਦੀ ਗੱਲ ਸੁਣ ਕੇ ਉਹ 'ਤੇ ਕੋਈ ਕਾਰਵਾਈ ਕਰਨੀ ਚਾਹੀਦੀ ਸੀ। ਜੇ ਤੁਸੀਂ ਉਹ ਸਭ ਕੁਝ ਦੇਖ ਕੇ ਅੱਖਾਂ ਬੰਦ ਕਰਦੇ ਤਾਂ ਫਿਰ ਸਿੱਧਾ ਐਲੀਗੇਸ਼ਨ ਤੁਹਾਡੇ 'ਤੇ ਆਊਗਾ ਹੀ।
ਤਾਂ ਮੈਂ ਸਾਰਿਆਂ ਨੂੰ, ਇਕੱਲੇ ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਤਾਂ ਹੋਰ ਪਾਰਟੀਆਂ ਨੂੰ, ਆਮ ਲੋਕਾਂ ਨੂੰ ਵੀ ਕਹਿਣਾ, ਸਾਨੂੰ ਇਹਨਾਂ ਆਪਰੇਟਰਾਂ ਨਾਲ ਖੜ੍ਹਨਾ ਚਾਹੀਦਾ, ਸਾਨੂੰ ਇਹਨਾਂ ਦੀ ਲੜਾਈ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਚਾਹੇ ਕੋਈ ਵੀ ਸਿਆਸੀ ਪਾਰਟੀ ਹੋਵੇ, ਕੋਈ ਸਾਡੀਆਂ ਕੋਈ ਹੋਰ ਡੈਮੋਕ੍ਰੈਟਿਕ ਜਥੇਬੰਦੀਆਂ ਹੋਣ। ਮੈਂ ਸਾਰਿਆਂ ਨੂੰ ਸੱਦਾ ਦਿੰਦਾ ਇਸ ਲੜਾਈ ਦੇ ਵਿੱਚ ਵਿੱਚ ਡਟ ਕੇ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਜਿਹੜੀਆਂ ਜੋਕਾਂ ਲੱਗੀਆਂ ਹੋਈਆਂ ਖੂਨ ਪੀਣੀਆਂ ਇਹਨਾਂ ਨੂੰ, ਉਹਨਾਂ ਤੋਂ ਮੁਕਤੀ ਦਵਾਈਏ।
ਐਮਐਲਏ ਸਾਹਿਬ, ਜਿਸ ਤਰ੍ਹਾਂ ਹੁਣ ਅਹ, ਉਹ ਲੇਡੀਜ਼ ਦੇ ਨਾਂ ਤੇ ਇਹਨਾਂ ਨੇ ਅਹ, ਦਿੱਤਾ ਹੋਇਆ ਠੇਕੇ ਤੇ, ਅਹ, ਕੀ ਨਾਂ ਉਹਦਾ, ਮਨਜੀਤ ਕੌਰ ਕੀ ਆ?
ਅਸੀਂ ਤਾਂ ਹੁਣੀ ਕੋਸ਼ਿਸ਼ ਕਰਾਂਗੇ ਵੀ ਕੈਂਸਲ ਕਰੀਏ, ਕਾਨੂੰਨੀ ਲੜਾਈ ਲੜੀਏ ਇਹਦੀ, ਇਹਦੇ ਬਾਰੇ ਕਾਨੂੰਨੀ ਪੱਖ ਵੀ ਦੇਖਾਂਗੇ। ਮੈਨੂੰ ਲੱਗਦਾ ਵੀ ਜੇ ਇਹਨਾਂ ਦੇ ਆਗੂਆਂ ਦੇ ਵਿੱਚ ਥੋੜ੍ਹੀ ਬਹੁਤੀ ਸਿਆਣਪ ਹੋਈ, ਥੋੜ੍ਹੀ ਬਹੁਤੀ ਦਇਆ ਹੋਈ ਇਹਨਾਂ ਬਰੀਡ ਆਪਰੇਟਰਾਂ ਦੇ ਲਈ ਉਹਨਾਂ ਦੇ ਦਿਲ ਦੇ ਵਿੱਚ, ਤਾਂ ਉਹ ਆਪਣੇ ਆਪ ਹੀ ਇਸ ਫੈਸਲੇ ਨੂੰ ਵਾਪਸ ਲੈ ਲੈਣਗੇ। ਲੇਕਿਨ ਜੇਕਰ ਜਿਵੇਂ ਕੱਲ੍ਹ ਆਪਰੇਟਰਾਂ ਨੇ ਅਲਟੀਮੇਟਮ ਦਿੱਤਾ ਹਫ਼ਤੇ ਦਸ ਦਿਨ ਦਾ, ਜੇਕਰ ਉਦੋਂ ਤੱਕ ਇਹ ਗੱਲ ਨਹੀਂ ਹੁੰਦੀ ਤਾਂ ਮੈਂ ਇਹਨਾਂ ਨਾਲ ਸਾਰੇ ਭਾਈਆਂ ਨਾਲ ਰਾਏ ਕਰਕੇ ਜਿਸ ਤਰ੍ਹਾਂ ਦੀ ਵੀ ਲੜਾਈ, ਚਾਹੇ ਉਹ ਸੜਕ 'ਤੇ ਬਹਿ ਕੇ ਲੜਨੀ ਪਵੇ, ਧਰਨੇ ਲੜਨੇ ਪੈਣ, ਇਕੱਲਾ ਕਾਲਾ ਢਿੱਲੋਂ ਨਹੀਂ, ਪੂਰੀ ਪ- ਪੰਜਾਬ ਪ੍ਰਦੇਸ਼ ਕਾਂਗਰਸ ਆ ਜਿਹੜੀ ਇੱਥੇ ਇਹਨਾਂ ਦੇ ਹੱਕ 'ਚ ਬੈਠ ਚੁੱਕੀ ਹੈ।
ਐਮਐਲਏ ਸਾਹਿਬ, ਜੇ ਕਿਰਾਏ ਦੀ ਗੱਲ ਕਰੀਏ, ਅੱਜ ਦੇ ਜ਼ਮਾਨੇ ਪੰਜ ਸੌ ਰੁਪਇਆ ਕਿਰਾਇਆ ਦਾ ਆਮ ਨਹੀਂ ਹੁੰਦਾ, ਹੁਣ ਪੈਂਹਠ ਸੌ ਸਾਲ ਦਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਕੱਲ੍ਹ ਪਹਿਲਾਂ ਆਪਣੇ ਸੋਸ਼ਲ ਮੀਡੀਆ ਪੇਜ 'ਤੇ ਮੈਂ ਇਹੀ ਰੱਖਿਆ ਸੀ ਵੀ ਇੱਕ ਜਿਹੜੀ ਐਗਰੀਕਲਚਰ ਲੈਂਡ ਹੈ ਉਹਦਾ ਅੱਸੀ ਹਜ਼ਾਰ ਰੁਪਈਆ ਮਿਨੀਮਮ ਇਸ ਟਾਈਮ ਠੇਕਾ ਹੋ ਗਿਆ, ਚਾਲੀ ਹਜ਼ਾਰ ਰੁਪਈਆ ਹੋ ਗਿਆ ਅੱਧੇ ਕਿੱਲੇ ਦਾ। ਇਹ ਤਾਂ ਕਰੋੜਾਂ ਰੁਪਏ ਦੀ ਜ਼ਮੀਨ ਹੈ, ਕਮਰਸ਼ੀਅਲ ਜ਼ਮੀਨ ਹੈ। ਇੱਥੇ ਤਾਂ ਜੇ ਅਸੀਂ ਇੱਕ ਦੁਕਾਨ ਛੋਟੀ ਜਿਹੀ ਬਣਾ ਕੇ ਦੇ ਦਈਏ, ਉਹ ਪੰਦਰਾਂ ਹਜ਼ਾਰ ਰੁਪਈਆ ਕਿਰਾਇਆ ਮਹੀਨਾ 'ਤੇ ਚੜ੍ਹ ਜਾਏਗੀ। ਤੇ ਇਹ ਤਾਂ ਸਿੱਧੀ ਲੁੱਟ ਹੈ, ਸਿੱਧੀ ਮਾਈਲਮੈਂਟ ਆ, ਧੋਖਾ ਇੱਥੋਂ ਦੇ ਆਪਰੇਟਰਾਂ ਨੇ ਇੱਥੋਂ ਦੇ ਲੋਕਾਂ ਦੇ ਨਾਲ। ਤੇ ਇਹ ਧੋਖਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਨਾ ਇਹ ਗੱਲ ਨੂੰ ਸਿਰੇ ਲੱਗਣ ਦੇਵਾਂਗੇ।
ਮੇਰਾ ਨਾਮ ਸੁਖਪਾਲ ਸਿੰਘ ਜੀ ਪਾਲਾ ਸੰਧੂਪੱਤੀ। ਘੱਟ ਸੌ ਗੇੜਾ ਅਸੀਂ ਮੰਤਰੀ ਸਾਹਿਬ ਮੀਤ ਹੇਅਰ ਕੋਲੇ ਅਸੀਂ ਮਾਰਿਆ ਜੀ। ਸਾਨੂੰ ਪਹਿਲੇ ਤਾਂ ਮਿਲਣ ਵੀ ਨਹੀਂ ਦਿੱਤਾ ਜਾਂਦਾ ਸੀਗਾ। ਕੋਈ ਟਾਈਮ ਸੀ ਜਦੋਂ ਇੱਥੇ ਆ ਕੇ ਸਾਨੂੰ ਇਹ ਵਾਅਦਾ ਕਰੇ ਗਏ ਸੀ ਵੀ ਜਿਹੜਾ ਇੱਥੇ ਪ੍ਰਧਾਨ ਬਣਨਾ ਗਾ ਉਹ ਤੁਹਾਡੀ ਸਹਿਮਤੀ ਨਾਲ ਤੁਹਾਡੇ ਆਪਰੇਟਰਾਂ ਚੋਂ ਹੀ ਬਣਨਾ ਗਾ। ਉਸ ਤੋਂ ਬਾਅਦ ਸਾਡੇ 'ਤੇ ਪ੍ਰਧਾਨ ਉੱਧਰੋਂ ਥੋਪਿਆ ਗਿਆ ਅਤੇ ਚਾਰ ਮੈਂਬਰ ਅਸੀਂ ਲਾਏ ਗਏ ਇੱਧਰੋਂ ਯੂਨੀਅਨ ਦੇ ਵਿੱਚੋਂ, ਉਹਦੇ ਸਾਈਨ ਚੱਲਦੇ ਕੀਤੇ ਗਏ। ਸਾਡਾ ਵਿੱਚ ਕੋਈ ਯੋਗਦਾਨ ਨਹੀਂ ਰੱਖਿਆ ਹੈਗਾ, ਕਿਸੇ ਖਾਤੇ ਦੇ ਵਿੱਚ ਕੋਈ ਸਾਡੇ ਸਾਈਨ ਨਹੀਂ ਸੀਗੇ। ਉਸ ਤੋਂ ਬਾਅਦ ਅਸੀਂ ਸਾਡੀ ਜੋ ਲੁੱਟ ਖਸੁੱਟ ਹੋਣ ਲੱਗੀ, ਅਸੀਂ ਮੰਤਰੀ ਸਾਹਿਬ ਕੋਲੇ ਜਾਂਦੇ ਰਹੇ। ਕਦੇ ਸੌ ਬੰਦਾ ਵਗ ਗਿਆ, ਕਦੇ ਪੰਜਾਹ ਬੰਦੇ ਵਗ ਗਏ, ਕਦੇ ਵੀਹ ਬੰਦੇ ਵਗ ਗਏ, ਅਤੇ ਉਦੋਂ ਵੀ ਕੋਈ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਸਾਨੂੰ ਵਿੱਚ ਬੰਦੇ ਮਿਲਣ ਵੀ ਨਹੀਂ ਦਿੰਦੇ ਸੀਗੇ। ਅਤੇ ਅਸੀਂ ਕਿਹਾ ਵੀ ਅਸੀਂ ਕਿਹਾ ਜੀ ਜਿਵੇਂ ਤੁਸੀਂ ਯੂਨੀਅਨ 'ਚ ਸਾਡੇ ਬੋਲ ਕੇ ਗਏ ਸੀਗੇ ਵੀ ਵੀ ਤੁਹਾਡਾ ਆਪਰੇਟਰਾਂ 'ਚ ਪ੍ਰਧਾਨ ਬਣੂਗਾ, ਵੀ ਤੁਸੀਂ ਆਓ ਯੂਨੀਅਨ 'ਚ ਪੁੱਛੋ ਜੀ ਵੀ ਕੀ ਸਾਡਾ ਹਾਲ ਹੈਗਾ। ਅਤੇ ਸਾਨੂੰ ਇਹ ਗੱਲ ਕਹੀ ਗਈ ਵੀ ਮੈਂ ਯੂਨੀਅਨ 'ਚ ਕੀ ਕਰਨਾ ਗਾ। ਨਾ ਸਾਡੇ ਉਸ ਤੋਂ ਬਾਅਦ ਜਦੋਂ ਐਮ ਪੀ ਇਲੈਕਸ਼ਨ ਲੜਿਆ ਇਹਨਾਂ ਨੇ, ਫੇਰ ਵੀ ਨਹੀਂ ਆਏ। ਕਿਉਂ ਨਹੀਂ ਆਏ? ਕਿਉਂਕਿ ਸਾਡੇ ਮੂਹਰੇ ਬੋ ਕਹਿ ਨਹੀਂ ਸਕਦੇ ਸੀਗੇ ਸਾਨੂੰ ਵੀ ਸਾਡੇ ਨਾਲ ਵਾਅਦਾ ਕਰੇ ਗਏ ਸੀ, ਉਹ ਵਾਅਦੇ ਤੋਂ ਝੂਠੇ ਹੋ ਗਏ ਸੀਗੇ। ਅਤੇ ਹੁਣ ਅਸੀਂ ਆ ਹੁਣ ਹਰਿੰਦਰ ਧਾਲੀਵਾਲ ਇਹਨਾਂ ਕੋਲੇ ਵੀ ਜਾਂਦੇ ਰਹੀ ਆ ਟਰੱਕ ਯੂਨੀਅਨ, ਕਦੇ ਪੰਜਾਹ ਬੰਦੇ, ਕਦੇ ਸੱਠ ਬੰਦੇ। ਫਿਰ ਸਾਨੂੰ ਕਿਹਾ ਗਿਆ ਵੀ ਘੱਟ ਤੁਸੀਂ ਇੰਨੇ ਬੰਦੇ ਨਾ ਆਇਆ ਕਰੋ, ਤੁਸੀਂ ਪੰਜ ਚਾਰ ਬੰਦੇ ਆ ਜਾਇਆ ਕਰੋ। ਪਰ ਸਾਡੀ ਸੁਣਵਾਈ ਫੇਰ ਵੀ ਨਹੀਂ ਹੋਈ ਹੈਗੀ ਉੱਥੇ ਕੋਈ। ਅਸੀਂ ਸਾਰਾ ਕੁਛ ਪ੍ਰੂਫ ਵੀ ਦਿੱਤੇ ਵੀ ਆਹ ਆਹ ਕੁਛ ਸਾਡੇ ਨਾਲ ਲੁੱਟ ਹੋ ਰਹੀ ਹੈਗੀ ਹੈ ਨਾ। ਆਹ ਜਿਹੜਾ ਮੁੱਦਾ ਹੈਗਾ ਹੁਣ ਇਹ ਸਾਨੂੰ ਪਤਾ ਲੱਗਿਆ ਸੀ ਵੀ ਸਾਡੀ ਜਿਹੜੀ ਜ਼ਮੀਨ ਆ ਉਹ ਲੀਜ਼ 'ਤੇ ਦਿੱਤੀ ਗਈ ਆ। ਅਸੀਂ ਇਹਦਾ ਡਾਟਾ ਕਢਾਇਆ ਜੀ, ਕਢਾ ਕੇ ਅਸੀਂ ਬਾਈ ਕਾਲਾ ਢਿੱਲੋਂ ਜੀ ਨੇ ਸਾਡੀ ਮਦਦ ਕੀਤੀ, ਡੀਸੀ ਦੇ ਮੈਮੋਰੰਡਮ ਵੀ ਦਿੱਤਾ ਤੇ ਉਹ ਅਸੀਂ ਸਾਰਾ ਕੁਝ ਕਰਕੇ ਅਸੀਂ ਇਹਨੂੰ ਕੱਢਿਆ, ਇਹਦੀ ਖੋਜ ਕੀਤੀ ਤਾਂ ਸਾਰਾ ਕੁਛ ਆ ਸਾਹਮਣੇ ਆਇਆ ਹੈਗਾ। ਤੇ ਹੁਣ ਇਹਨਾਂ ਕੋਲੇ ਕੋਈ ਜਵਾਬ ਨਹੀਂ। ਜਵਾਬ ਕੀ ਆ? ਸਾਨੂੰ ਮੰਦਾ ਚੰਗਾ ਬੋਲਦੇ ਨੇ, ਸਾਨੂੰ ਮਲੰਗ ਪਰਖਦੇ ਨੇ।
ਤੁਹਾਨੂੰ ਅੱਜ ਟਰੱਕ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ, ਹੁਣ ਤੁਹਾਡੇ ਵੱਲੋਂ ਇਹਦੇ ਬਾਰੇ ਕੀ ਐਕਸ਼ਨ ਲਿਆ ਜਾਣਾ?
ਜਿਹੜੇ ਇਹ ਜਿਹੜਾ ਵੀ ਐਕਸ਼ਨ ਮੈਂ ਲ- ਲਊਂਗਾ ਜੀ, ਜਮ੍ਹਾਂ ਯੂਨੀਅਨ ਦੀ ਸਹਿਮਤੀ ਨਾਲ ਲਊਂਗਾ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਲਊਂਗਾ। ਤੇ ਬਹੁਤ ਕੁਛ ਆ ਯੂਨੀਅਨ ਦੇ ਵਿੱਚ, ਕਰੋੜਾਂ ਰੁਪਏ ਦਾ ਘਪਲਾ ਜੀ, ਇਹ ਮੈਂ ਕੱਢ ਕੇ ਦੱਸੂੰਗਾ, ਮੀਡੀਆ 'ਚ ਉਜਾਗਰ ਕਰੂੰਗਾ। ਤੇ ਜਿੱਥੇ ਸਾਡੇ ਜਿੱਥੇ ਕੋਈ ਸਾਨੂੰ ਦਿੱਕਤ ਆਊਗੀ, ਸਾਡੇ ਬਾਈ ਕਾਲਾ ਢਿੱਲੋਂ ਜੀ, ਉਹਨਾਂ ਤੋਂ ਸਾਥ ਲਿੱਤਾ ਜਾਊਗਾ, ਸਾਡਾ ਸਹਿਯੋਗ ਦੇਣਗੇ, ਸਾਡਾ ਸਾਨੂੰ ਭਰੋਸਾ ਦਿੱਤਾ ਇਹਨਾਂ ਨੇ।
ਜੇ ਤੁਹਾਡੀ ਜ਼ਮੀਨ ਮੰਨ ਲਓ ਨਹੀਂ ਉਹ ਹੁੰਦੀ, ਤੁਹਾਡਾ ਨਹੀਂ ਸੁਣਵਾਈ ਹੁੰਦੀ, ਤੁਹਾਡਾ ਅਗਲਾ ਸੰਘਰਸ਼ ਕੀ ਹੋਏਗਾ?
ਸੰਘਰਸ਼ ਮਰ ਸਕਦੇ ਆ ਜੀ, ਜ਼ਮੀਨ ਨਹੀਂ ਛੱਡ ਸਕਦੇ। ਆਹੀ ਸੰਘਰਸ਼ ਆ, ਸਾਡੀਆਂ ਲਾਸ਼ਾਂ ਉੱਤੋਂ ਦੀ ਲੰਘ ਕੇ ਤਾਂ ਕੋਈ ਸਾਡੇ ਤੇ ਜ਼ਮੀਨ ਤੇ ਕਬਜ਼ਾ ਕਰ ਲੇ ਨਹੀਂ, ਅਸੀਂ ਐਂ ਕਬਜ਼ਾ ਨਹੀਂ ਕਰਨ ਦਿੰਦੇ।
ਜਿਸ ਤਰ੍ਹਾਂ ਖੱਟੜਾ ਸਾਹਿਬ ਪਹਿਲਾਂ ਪ੍ਰਧਾਨ ਰਹੇ ਆ, ਹੁਣੀ ਇੱਥੇ ਅਨਾਉਂਸ ਕਰ ਰਹੇ ਸੀਗੇ ਵੀ ਖੱਟੜਾ ਸਾਹਿਬ ਜਿਹੜੇ ਸੀਗੇ ਕੰਧਾਂ ਤੇ ਲਾਉਂਦੇ ਹੁੰਦੇ ਸੀਗੇ ਹਿਸਾਬ ਕਿਤਾਬ, ਕੀ ਤੁਸੀਂ ਤੁਹਾਡੇ ਤੋਂ ਅੱਜ ਬਹੁਤ ਉਮੀਦਾਂ, ਕੀ ਤੁਸੀਂ ਵੀ ਇਸ ਤਰ੍ਹਾਂ ਦਾ ਕੁਝ ਕਰੋਗੇ?
ਹਾਂਜੀ, ਖੱਟੜਾ ਸਾਹਿਬ ਤੋਂ ਚਾਰ ਕਦਮ ਉੱਪਰ ਜਾਵਾਂਗੇ ਜੀ, ਪਿੱਛੇ ਨਹੀਂ ਰਹਿੰਦੇ ਹੈਗੇ।